ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਤਮਿਕ ਗੁਣਾਂ ਵਾਲੇ ਚੱਲ ਰਹੇ ਵਿਸ਼ੇ ਵਿੱਚੋਂ ਇੱਕ ਨਵਾਂ ਗੁਣ ਨਿਮਰਤਾ ਅਥਵਾ ਨਿਮਾਣਾਪਣ, ਇਸ ਗੁਣ ਦੀ ਵਿਚਾਰ ਸਾਂਝੀ ਕਰਾਂਗੇ ਗੁਰਬਾਣੀ ਅਨੁਸਾਰ। ਤੋ ਸੋਰਠ ਮਹਿਲਾ ਪੰਜਵਾਂ ਛੇ ਸੌ ਚੌਵੀ ਪੰਜੀ ਪੰਨੇ ਤੇ ਇੱਕ ਪਾਵਨ ਸ਼ਬਦ ਗੁਰੂ ਅਰਜਨ ਪਾਤਸ਼ਾਹ ਜੀ ਦਾ ਦਰਜ ਹੈ, ਜਿਹਦੇ ਰਾਉ ਦੀ ਪੰਕਤੀ ਹੈ, ਹਰਿ ਜੀਉ ਨਿਮਾਣਿਆ ਤੂੰ ਮਾਨ, ਨੀਚੀਜੀਆਂ ਚੀਜ਼ ਕਰੇ ਮੇਰਾ ਗੋਬਿੰਦ ਤੇਰੀ ਕੁਦਰਤ ਕੋ ਕੁਰਬਾਨ। ਹੇ ਪਰਮਾਤਮਾ, ਜਿਨ੍ਹਾਂ ਦਾ ਕੋਈ ਮਾਣ ਨਹੀਂ, ਤੂੰ ਉਹਨਾਂ ਦਾ ਵੀ ਮਾਣ ਹੈ, ਉਹਨਾਂ ਨੂੰ ਵੀ ਤੂੰ ਮਾਣ ਬਖਸ਼ਣ ਵਾਲਾ ਹੈ। ਨੀਚੀਜੀਆਂ ਚੀਜ਼ ਕਰੇ, ਜਿਹੜੇ ਆਪਣੇ ਆਪ ਨੂੰ ਕੋਈ ਚੀਜ਼ ਨਹੀਂ ਸਮਝਦੇ, ਕੋਈ ਖਾਸ ਨਹੀਂ ਸਮਝਦੇ। ਬੰਦਾ ਆਪਣੇ ਆਪ ਨੂੰ ਖਾਸ ਸਮਝਦਾ ਹੋਵੇ ਤਾਂ ਉਹ ਆਮ ਕਹਿੰਦਾ, ਬੜਬੜਾਉਂਦਾ, ਤੂੰ ਜਾਣਦਾ ਨਹੀਂ ਮੈਂ ਕੀ ਚੀਜ਼ ਹਾਂ। ਤੋ ਇਹ ਜਿਹੜੇ ਬੰਦੇ ਵਿਚਾਰੇ ਆਪਣੇ ਆਪ ਨੂੰ ਕੋਈ ਚੀਜ਼ ਕਹਿਣ ਜੋਗੇ ਨਹੀਂ ਹਨ, ਉਹਨਾਂ ਨੀਚੀਜ਼ਿਆਂ ਨੂੰ ਵੀ ਉਹ ਚੀਜ਼ ਕਰ ਦਿੰਦਾ, ਕਿਸੇ ਯੋਗ ਬਣਾ ਦਿੰਦਾ, ਮਾਣ ਸਤਿਕਾਰ ਦੇ ਯੋਗ ਬਣਾ ਦਿੰਦਾ। ਮੇਰਾ ਗੋਬਿੰਦ ਤੇਰੀ ਕੁਦਰਤ ਕੋ ਕੁਰਬਾਨ, ਮੈਂ ਤੇਰੀ ਕੁਦਰਤ ਤੋਂ ਸਦਕੇ ਜਾਵਾਂ। ਗੁਰੂ ਪਾਤਸ਼ਾਹ ਕਹਿੰਦੇ ਨੇ, ਤੂੰ ਨਿਥਾਵੇਂ ਦਾ ਥਾਂ, ਨਿਮਾਣਿਆਂ ਕਾ ਮਾਣ, ਨਿਤਾਣਿਆਂ ਕਾ ਤਾਣ ਹੈ। ਪਰ ਜਦੋਂ ਸਾਡੇ ਵਿੱਚ ਕਿਸੇ ਕਿਸਮ ਦਾ ਕੋਈ ਪ੍ਰਭੂ ਬਖਸ਼ਿਸ਼ ਕਰਦਾ ਹੈ, ਮਿਹਰ ਕਰਦਾ ਹੈ, ਅਸੀਂ ਕੁਝ ਕਹਿਣ ਜੋਗੇ ਹੁੰਦੇ ਹਾਂ, ਕੁਝ ਕਰਨ ਜੋਗੇ ਹੁੰਦੇ ਹਾਂ, ਕੋਈ ਸਾਡੀ ਕਿਸੇ ਕਿਸਮ ਦੀ ਸਾਡੀ ਸਮਰੱਥਾ ਦੁਨੀਆ ਤੋਂ ਵੱਖਰੀ ਉੱਚੀ ਸੁੱਚੀ ਸਮਰੱਥਾ ਹੈ, ਤੇ ਫਿਰ ਵੀ ਨਿਰਮਾਣ ਰਹਿਣਾ, ਨਿਮਾਣੇ ਰਹਿਣਾ, ਨਿਮਰਤਾ ਵਿੱਚ ਰਹਿਣਾ ਇਹ ਬਹੁਤ ਜ਼ਰੂਰੀ ਹੈ। ਕਿਉਂਕਿ ਅੱਜ ਸਾਨੂੰ ਕੋਈ ਕੁਦਰਤ ਨੇ ਮਿਹਰ ਕਰਕੇ ਕੋਈ ਦਾਤ ਬਖਸ਼ੀ ਹੈ ਤਾਂ ਸਾਡੇ ਹੱਥੋਂ ਨਿਕਲ ਵੀ ਸਕਦੀ ਹੈ, ਅਸੀਂ ਉਸ ਚੀਜ਼ ਨੂੰ ਗੁਆ ਵੀ ਸਕਦੇ ਹਾਂ। ਤੇ ਜਿਨ੍ਹਾਂ ਦੇ ਸਾਹਮਣੇ ਅਸੀਂ ਆਪਣਾ ਮਾਣ ਪ੍ਰਤਿਸ਼ਠਾ ਬੜਾਈ ਫਿਰਦੇ ਹਾਂ, ਆਕੜੇ ਹੋਏ ਫਿਰਦੇ ਰਹਿੰਦੇ ਹਾਂ, ਉਹਨਾਂ ਤੋਂ ਵੀ ਨੀਵੇਂ ਕੁਦਰਤ ਸਾਨੂੰ ਕਰ ਸਕਦੀ ਹੈ। ਇਸ ਲਈ ਰੱਬੀ ਬਖਸ਼ਿਸ਼ ਹੋਣ ਤੇ ਸ਼ੁਕਰਾਨਾ ਕਰੀਏ, ਨਾ ਹੋਣ ਤਾਂ ਬੇਨਤੀਆਂ ਕਰੀਏ। ਇਹ ਇਹ ਹੈ ਮਾਰਗ। ਇਹ ਨਹੀਂ ਕਿ ਕੁਝ ਪੱਲੇ ਆ ਜਾਏ ਤੇ ਬੰਦਾ ਹੰਕਾਰਿਆ ਦਾ ਬਾਕੀਆਂ ਦਾ ਗੱਲ ਨਾ ਸਿੱਧੇ ਮੂੰਹ ਕਰੇ। ਤੋ ਇਹ ਨਿਮਾਣਾਪਨ, ਨਿਮਰਤਾ ਜਿਹੜੀ ਹੈ, ਇਹ ਬਹੁਤ ਇਨਸਾਨ ਦਾ ਇੱਕ ਆਤਮਿਕ ਗੁਣ ਹੈ ਜਿਹੜਾ ਇਨਸਾਨ 'ਚ ਹੋਣਾ ਚਾਹੀਦਾ ਹੈ। ਉਹ ਪ੍ਰਭੂ ਸਾਡੇ ਲਈ ਕੀ ਕੁਝ ਕਰਦਾ ਹੈ, ਕਿੰਨੀਆਂ ਸਮਰੱਥਾਂ ਦਾ ਮਾਲਕ ਹੈ, ਸਰਵ ਸ਼ਕਤੀਮਾਨ ਹੈ, ਪਰ ਉਹ ਤੇ ਕਦੇ ਇਸ ਦਾ ਕੋਈ ਮਾਣ ਨਹੀਂ ਕਰਦਾ। ਉਹ ਛੋਟੇ ਤੋਂ ਛੋਟੇ ਦੀ ਵੀ ਪਾਲਣਾ ਕਰਦਾ ਹੈ, ਨਿਮਾਣੇ ਜਿਨ੍ਹਾਂ ਦਾ ਅਸੀਂ ਕੋਈ ਮਾਣ ਨਹੀਂ ਸਮਝਦੇ ਉਹਨਾਂ ਨੂੰ ਵੀ ਉਹ ਮਾਣ ਬਖਸ਼ਦਾ ਹੈ। ਤੇ ਜੇ ਉਹ ਇੰਨੀਆਂ ਬੜੀਆਂ ਸ਼ਕਤੀਆਂ ਦਾ ਮਾਲਕ ਹੋ ਕੇ ਧਰਤੀ ਤੇ ਆਕਾਸ਼ ਚੜਾਵੇ, ਚੜ੍ਹੇ ਆਕਾਸ਼ ਗਿਰਾਵੇ, ਜਲ ਤੇ ਥਲ ਕਰ, ਥਲ ਤੇ ਕੂਆ ਕੂਪ ਤੇ ਮਿਹਰ ਕਰਾਵੇ, ਜਿਹੜਾ ਇੰਨੀਆਂ ਤਾਕਤਾਂ ਦਾ ਮਾਲਕ ਹੈ, ਹਰਨ ਭਰਨ ਜਾਂ ਕਾ ਨੇਤਰ ਫੋਰ, ਸ੍ਰਿਸ਼ਟੀ ਨੂੰ ਹਰ ਦੇਣਾ, ਖਤਮ ਕਰ ਦੇਣਾ, ਭਰਨ ਮੈਨੇ ਮੁੜ ਕੇ ਭਰ ਦੇਣਾ, ਇੰਨੀ ਕੁਦਰਤ ਮੁੜ ਕੇ ਬਣਾ ਦੇਣੀ, ਇਹ ਇੱਕ ਅੱਖ ਦੇ ਫੋਰ ਜਿਤਨੇ ਸਮੇਂ ਵਿੱਚ ਉਹ ਸਾਰੀ ਸ੍ਰਿਸ਼ਟੀ ਦਿਸਦੀ ਗਰਕ ਕਰ ਸਕਦਾ ਹੈ, ਆਪਣੇ ਵਿੱਚ ਲੀਨ ਕਰ ਸਕਦਾ ਹੈ ਤੇ ਫਿਰ ਮੁੜ ਕੇ ਬਣਾ ਵੀ ਸਕਦਾ ਹੈ। ਜਿਹੜਾ ਇੰਨੀਆਂ ਸ਼ਕਤੀਆਂ ਦਾ ਮਾਲਕ ਹੈ, ਉਸ ਨੂੰ ਤੇ ਕੋਈ ਮਾਣ ਨਹੀਂ, ਉਸ ਨੂੰ ਤਾਂ ਕੋਈ ਸਾਡੇ ਸਾਹਮਣੇ ਕਦੇ ਆਪਣਾ ਕੋਈ ਘਮੰਡ ਨਹੀਂ ਦੱਸਦਾ। ਉਹ ਤੇ ਇੰਨਾ ਕੋਈ ਸੇਵਾ ਕਰਦਾ ਹੋਇਆ, ਸੰਸਾਰ ਦੀ ਰਚਨਾ ਕਰਦਾ ਹੋਇਆ, ਸਾਡੇ ਕੰਮ ਸੁੱਤੇ ਸਿੱਧ ਆਪਣੇ ਆਪ ਹੋ ਰਹੇ ਨੇ, ਕਦੇ ਸਾਹਮਣੇ ਆ ਕੇ ਦੱਸਦਾ ਵੀ ਨਹੀਂ ਵੀ ਤੇਰੇ ਲਈ ਮੈਂ ਇਹ ਕੀਤਾ।
ਅਸੀਂ ਕਿਉਂ ਫੁੰਡੇ ਫਿਰਦੇ ਹਾਂ? ਮਾੜੀ ਜਿਹੀ ਥੋੜ੍ਹੀ ਜਿਹੀ ਸਾਡੇ ਕੋਲ ਕੋਈ ਵਿੱਤ ਹੋ ਜਾਏ, ਥੋੜ੍ਹੇ ਜਿਹੇ ਕਿਸੇ ਜੋਗੇ ਹੋ ਜਾਈਏ, ਅਸੀਂ ਸਮਾਉਂਦੇ ਹੀ ਨਹੀਂ ਹਾਂ, ਸਾਡਾ ਹੰਕਾਰ ਹੀ ਨਹੀਂ ਸਮਾਉਂਦਾ, ਨਿਮਰਤਾ ਉੱਡ ਜਾਂਦੀ ਹੈ। ਤੋ ਉਸੇ ਸ਼ਬਦ ਦੀ ਪਹਿਲੀ ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਆਪਣੇ ਆਪ ਨੂੰ ਇਸ ਤਰ੍ਹਾਂ ਸਮਝਣਾ ਕਿ ਮੈਂ ਮੇਰੇ ਕੋਈ ਚੰਗੇ ਕਰਮ ਨਹੀਂ, ਮੇਰਾ ਕੋਈ ਧਰਮ ਨਹੀਂ, ਮੈਂ ਤੇ ਲੋਭੀ ਮਾਇਆ ਧਾਰੀ ਬੰਦਾ ਹਾਂ, ਮੇਰੇ ਵਿੱਚ ਕੋਈ ਗੁਣ ਨਹੀਂ। ਗੁਣ ਹੁੰਦਿਆਂ ਤਾਣ ਹੁੰਦੇ ਹੋਏ ਨਿਤਾਣਾ, ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਇਹ ਅਗਰ ਮੇਰਾ ਮੈਂ ਤੇਰਾ ਭਗਤ ਸਦਾ ਰਿਹਾ, ਮੇਰੇ ਤੇ ਮਿਹਰ ਸਤਿਕਾਰ ਕਰ ਰਿਹਾ ਹੈ ਸੰਸਾਰ ਮੇਰਾ ਭਗਤੀ ਭਾਵਨਾ ਜੀਵਨ ਦੇਖ ਕੇ, ਤੇ ਇਹ ਤੇਰੀ ਮਿਹਰ ਹੈ। ਇਹ ਰਾਖੋ ਪੈਜ ਤੁਮਾਰੀ, ਇਹ ਮੇਰੀ ਇੱਜ਼ਤ ਤੇਰੀ ਹੀ ਇੱਜ਼ਤ ਹੈ, ਇਹ ਤੇਰੀ ਮਿਹਰ ਹੈ ਕਿ ਜੇ ਮੈਨੂੰ ਕੋਈ ਸੰਸਾਰ ਸਤਿਕਾਰ ਦਿੰਦਾ, ਮੈਨੂੰ ਮਾਨ ਸਤਿਕਾਰ ਵਾਲਾ ਸਮਝਦਾ। ਜੈਸਾ ਬਾਲਕ ਭਾਇ ਸੁਭਾਇ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬੋੜ ਪਿਤਾ ਗਲ ਲਾਵੈ। ਬੱਚਾ ਸੌ ਗਲਤੀਆਂ ਕਰਦਾ ਹੈ, ਉਹ ਕਹਿੰਦਾ ਪਿਤਾ ਦੇ ਧਾਈ ਵੀ ਕਰਦਾ ਮਾਰਨ ਵਾਸਤੇ, ਪਰ ਪਿਤਾ ਉਸਦੀ ਇਸ ਅਣਜਾਣਪੁਣੇ ਦੀ ਗਲਤੀਆਂ ਨੂੰ ਨਜ਼ਰਅੰਦਾਜ਼ ਕਰਦਾ ਹੈ। ਜੈਸੇ ਬਾਲਕ ਭਾਇ ਸੁਭਾਇ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬੋੜ ਪਿਤਾ ਗਲ ਲਾਵੈ। ਝਿੜਕਦਾ ਵੀ ਹੈ ਸਮਝਾਉਣ ਵਾਸਤੇ, ਜੀਵਨ ਵਿੱਚ ਸਫਲ ਹੋਣ ਵਾਸਤੇ ਸੁਚੱਜੀ ਰਹਿਬਰੀ ਵੀ ਕਰਦਾ ਝਿੜਕ ਕੇ, ਲੇਕਿਨ ਫਿਰ ਪਿਤਾ ਮੁੜ ਕੇ ਗਲ ਵੀ ਲਾਉਂਦਾ ਉਹਦੀਆਂ ਗਲਤੀਆਂ ਨਜ਼ਰਅੰਦਾਜ਼ ਕਰਕੇ। ਪਿਛਲੇ ਔਗਣ ਬਖਸ਼ ਲੈ ਪ੍ਰਭ ਆਗਮ ਮਾਰਗ ਪਾਵ। ਪਿਛਲੇ ਮੇਰੇ ਔਗਣ ਜੋ ਮੈਂ ਕਰ ਆਇਆ ਉਹ ਮੈਨੂੰ ਬਖਸ਼ ਲੈ, ਅੱਗੇ ਵਾਸਤੇ ਮੈਨੂੰ ਸੱਚੇ ਮਾਰਗ ਤੇ ਪਾ ਦੇ। ਹਰ ਵੇਲੇ ਸਾਡੀ ਅਵਸਥਾ ਤੇ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਆਪ ਨੂੰ ਨਿਮਾਣੇ ਸਮਝੀਏ, ਆਪਣੇ ਆਪ ਨੂੰ ਗੁਣਹੀਨ ਸਮਝੀਏ। ਗੁਰੂ ਪਾਤਸ਼ਾਹ ਗੁਣਾਂ ਦੇ ਖਜ਼ਾਨੇ ਸਨ, ਗੁਣੀ ਨਿਧਾਨ ਸਨ। ਇਸ ਤੋਂ ਬਾਵਜੂਦ ਉਹ ਆਪਣੇ ਲਈ ਕਿਹੜੇ ਕਿਹੜੇ ਲਫ਼ਜ਼, ਨਾਨਕ ਨੀਚ ਕਹੈ ਵਿਚਾਰ, ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਹੈਂ, ਇਹ ਆਪਣੇ ਕਰਮ ਦੱਸ ਰਹੇ ਨੇ ਗੁਰੂ ਸਾਹਿਬ। ਫਿਰ ਮੈਂ ਮੇਰੇ ਕੋਲ ਹੈ ਹੀ ਕੁਛ ਨਹੀਂ, ਮੇਰੇ ਕੋਲ ਗੁਣ ਹੀ ਕੋਈ ਨਹੀਂ। ਐਸੇ ਸ਼ਬਦ ਤੁਹਾਨੂੰ ਗੁਰਬਾਣੀ ਬੇਅੰਤ ਲੱਭਣਗੇ ਜਿਹੜੇ ਗੁਰੂ ਪਾਤਸ਼ਾਹ ਆਪਣੇ ਉੱਤੇ ਢੁਕਾਉਂਦੇ ਨੇ, ਸੰਸਾਰ ਦੇ ਔਗਣ ਵੀ ਆਪਣੇ ਤੇ ਢੁਕਾਉਂਦੇ ਪਏ ਨੇ। ਤੇ ਅਸੀਂ ਸੌ ਗੁਣਾਂ ਦੇ ਮਾਲਕ ਹੋ ਕੇ ਵੀ ਘਮੰਡੇ ਫਿਰਦੇ ਹਾਂ। ਹਰ ਅੰਤਰਜਾਮੀ ਸਭ ਵਿਧ ਜਾਣੈ, ਤਾਂ ਕਿਸ ਪਹਿ ਆਖ ਸੁਣਾਈਐ। ਮੇਰੇ ਚੰਗੇ ਮੰਦੇ ਸਾਰੇ ਕਰਮ ਉਹ ਤਾਂ ਸਭ ਕੁਝ ਜਾਣਦਾ, ਅੰਤਰਜਾਮੀ ਹੈ, ਘਟ ਘਟ ਕੀ ਅੰਤਰ ਕੀ ਜਾਣ ਜਾਣਦਾ ਹੈ। ਕਹਿ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਉਹ ਕਹਿਣ ਨਾਲ, ਕਥਨ ਨਾਲ, ਬਈ ਕੋਈ ਬਹੁਤਾ ਸ਼ੋਰ ਪਾਉਣ ਨਾਲ ਉਸ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ। ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਪਰਮਾਤਮਾ ਨੂੰ ਭਾਵੇ ਤਾਂ ਹੀ ਅਸੀਂ ਆਪਣੀ ਇੱਜ਼ਤ ਬਚਾ ਸਕਦੇ ਹਾਂ। ਉਹ ਇਸਲਾਮ ਧਰਮ ਵਿੱਚ ਵੀ ਕਹਿੰਦੇ ਨੇ ਕਿ ਉਹ ਕਹਿੰਦੇ ਨੇ ਕਿ ਜ਼ਿੱਲਤ ਔਰ ਇੱਜ਼ਤ ਉਸ ਖੁਦਾ ਕੇ ਹਾਥ ਮੇਂ ਹੈ। ਉਹੀ ਗੱਲ ਹੈ ਕਿ ਉਹ ਚਾਹੇ ਤੇ ਅਸੀਂ ਸੰਸਾਰ ਤੇ ਜ਼ਲਾਲਤ ਵਾਲੇ ਕਰਮ ਕਰ ਸਕਦੇ ਹਾਂ, ਉਹ ਚਾਹੇ ਤੇ ਮਿਹਰ ਵਾਲੇ ਕਰ ਸਕਦੇ ਹਾਂ। ਉਹ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੀ ਕਿ ਤੇਰੀ ਓਟ ਰਖਾਈਐ। ਮੈਂ ਸਾਰੇ ਆਸਰੇ ਓਟ ਸੰਸਾਰ ਦੇ ਤੱਕ ਲਏ ਨੇ, ਪਰ ਸਹੀ ਆਸਰਾ ਓਟ ਪ੍ਰਮਾਤਮਾ ਤੇਰਾ ਹੀ ਹੈ, ਜਿਸ ਆਸਰੇ ਸਹੀ ਜੀਵਨ ਜੁਗਤੀ ਅਨੁਸਾਰ ਰਿਹਾ ਜਾ ਸਕਦਾ ਹੈ। ਹੋਏ ਦਿਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੇ ਬੇਨੰਤੀ। ਉਹ ਕਿਰਪਾਲ ਮਿਹਰਬਾਨ ਹੋ ਜਾਵੇ ਤੇ ਆਪਣੀ ਬੇਨਤੀ, ਸਾਡੀ ਬੇਨਤੀਆਂ ਸੁਣੇ। ਪੂਰਾ ਸਤਿਗੁਰੂ ਮੇਲ ਮਿਲਾਵੇ, ਸਭ ਚੂਕੈ ਮਨ ਕੀ ਚਿੰਤੀ। ਸੱਚੇ ਸਤਿਗੁਰੂ ਦਾ ਮੇਲ ਹੋ ਜਾਏ, ਸੁਰ ਸ਼ਬਦ ਦਾ ਮੇਲ ਹੋ ਜਾਏ, ਤੇ ਫਿਰ ਮਨ ਦੀਆਂ ਸਾਰੀਆਂ ਚਿੰਤਾ ਝੋਰੇ ਮਿਟ ਜਾਣ, ਗਲਤੀਆਂ, ਕੁਕਰਮ, ਔਗਣ ਇਹ ਮਿਟ ਜਾਣ। ਹਰ ਹਰ ਨਾਮ ਔਖਦ ਮੁਖ ਪਾਇਆ, ਜਨ ਨਾਨਕ ਸੁਖ ਬਸੰਤੀ। ਪਰਮਾਤਮਾ ਨੇ ਜਦੋਂ ਆਪਣੇ ਨਾਮ ਰੂਪੀ ਦਾਰੂ, ਨਾਮ ਰੂਪੀ ਔਸ਼ਧੀ ਮੁਖ ਵਿੱਚ ਪਾਈ, ਤੇ ਜਨ ਨਾਨਕ ਸੁਖ ਬਸੰਤੀ, ਫਿਰ ਸੁਖਮਈ ਜੀਵਨ ਹੈ। ਨਹੀਂ ਤਾਂ ਅਸੀਂ ਨਿਮਰਤਾ ਤਿਆਗ ਕੇ, ਨਿਮਾਣਾਪਨ ਤਿਆਗ ਕੇ ਜਦੋਂ ਹੰਕਾਰੀ ਹੋ ਕੇ ਗੱਲ ਕਰਦੇ ਹਾਂ ਤੇ ਕਈ ਦਫਾ ਫਿਰ ਹੰਕਾਰ ਟੁੱਟਣ ਦੇ ਵੀ ਸਾਧਨ ਬਣ ਜਾਂਦੇ ਨੇ। ਜਦੋਂ ਐਸਾ ਹੁੰਦਾ ਹੈ, ਕੋਈ ਸਾਡੇ ਤੋਂ ਬੜਾ ਸਾਡੀ ਵੀ ਬੇਇੱਜ਼ਤੀ ਕਰ ਜਾਂਦਾ ਹੈ, ਫਿਰ ਅਕਲ ਟਿਕਾਣੇ ਆਉਂਦੀ ਹੈ ਜਾ ਕੇ ਕਿ ਵੀ ਮੈਂ ਆਪਣੇ ਤੋਂ ਛੋਟਿਆਂ ਤੋਂ, ਆਪਣੇ ਤੋਂ ਨੀਵਿਆਂ ਨੂੰ ਦੁਰਕਾਰਦਾ ਫਿਰਦਾ, ਤੇ ਮੇਰੇ ਤੋਂ ਵੀ ਤਾਂ ਕੋਈ ਨਾ ਕੋਈ ਪਰਮਾਤਮਾ ਨੇ ਵੱਡਾ ਬਣਾਇਆ, ਤੇ ਉਹ ਉਸੇ ਤਰ੍ਹਾਂ ਸਾਨੂੰ ਦੁਰਕਾਰੇ, ਫਿਰ ਪਤਾ ਲੱਗਦਾ ਕਿ ਅਸੀਂ ਉਸ ਵੇਲੇ ਸੋਚਦੇ ਹਾਂ ਵੀ ਇਸ ਬੰਦੇ 'ਚ ਇਤਨੀ ਵੀ ਨਿਮਰਤਾ ਨਹੀਂ, ਇਸ ਨੇ ਮੇਰੀ ਸਾਰੇ ਪਾਸੇ ਸ਼ਰੇਆਮ ਬੇਇੱਜ਼ਤੀ ਕਰ ਦਿੱਤੀ। ਤੇ ਜਦੋਂ ਅਸੀਂ ਕਰਦੇ ਹਾਂ, ਉਸ ਲਈ ਕਿਉਂ ਨਹੀਂ ਸੋਚਦੇ ਅਸੀਂ? ਅਸੀਂ ਵੀ ਸਾਰਿਆਂ ਦਾ ਮਾਣ ਸਤਿਕਾਰ ਕਾਇਮ ਰੱਖ ਕੇ ਗੱਲ ਕਰੀਏ। ਲੱਖ ਘਾਟੀ ਊਚੋ ਘਣੋ ਚੰਚਲ ਚੀਤ ਬਿਹਾਲ, ਨੀਚ ਕੀਚ ਨਿਮਰਤ ਘਣੀ ਕਰਨੀ ਕਮਲ ਜਮਾਲ। ਬੰਦੇ ਦੇ ਵਿੱਚ ਇਹ ਜੀਵਨ ਦੀਆਂ ਘਾਟੀਆਂ ਦੇ ਵਿੱਚ ਇਹ ਚਿੱਤ ਚੰਚਲ ਹੋ ਜਾਂਦਾ ਹੈ, ਮਨ ਬੁੱਧੀ ਚੰਚਲ ਹੋ ਜਾਂਦੀ ਹੈ। ਚੰਚਲਤਾ ਵਿੱਚ ਆਈ ਹੋਈ ਮਨ ਬੁੱਧੀ ਨਿਮਰਤਾ ਦਾ ਤਿਆਗ ਕਰਦੀ ਹੈ, ਨਿਮਾਣੇਪਨ ਦਾ ਤਿਆਗ ਕਰਦੀ ਹੈ। ਨੀਚ ਕੀਚ ਨਿਮਰਤ ਘਣੀ ਕਰਨੀ ਕਮਲ ਜਮਾਲ। ਇਹ ਅਸੀਂ ਨੀਚ ਕੀਚ ਨਿਮਰਤ ਘਣੀ, ਨੀਚ ਕੀਚ ਹੁੰਦਿਆਂ ਤੇ ਬੰਦਾ ਨਿਮਰਤਾ ਰੱਖਦਾ ਹੈ, ਲੇਕਿਨ ਅਸੀਂ ਉੱਚ ਪਦਵੀ ਤੇ ਹੋ ਕੇ ਵੀ ਨਿਮਰਤਾ ਰੱਖੀਏ, ਫਿਰ ਬੜੀ ਵੱਡੀ ਗੱਲ ਹੈ। ਨੀਵਾਂ ਆਦਮੀ ਦਾ ਵਿਚਾਰਾ ਹੱਥ ਜੋੜਦਾ ਹੀ ਹਰ ਕਿਸੇ ਅੱਗੇ, ਪਰ ਅਸੀਂ ਵੱਡੇ ਮਾਨ ਰੁਤਬੇ ਵਾਲੇ ਹੋਈਏ, ਫਿਰ ਵੀ ਅਸੀਂ ਸਮਾਜ ਦੇ ਸੇਵਕ ਆਪਣੇ ਆਪ ਨੂੰ ਸਮਝੀਏ, ਇਹ ਬੜੀ ਵੱਡੀ ਗੱਲ ਹੈ, ਇਹ ਕਮਾਲ ਦੀ ਗੱਲ ਹੈ। ਤੇ ਮਨ ਤੂੰ ਮਤ ਮਾਨ ਕਰੇ ਜੇ ਹੂੰ ਕਿਛ ਜਾਣਦਾ, ਕਿ ਕੁਝ ਜਾਣ ਲੈ ਤੂੰ, ਕੁਝ ਗਿਆਨ ਆ ਗਿਆ ਤੇ ਮਾਨ ਨਾ ਕਰੀਂ। ਗੁਰਮੁਖ ਨਿਮਾਣਾ ਹੋ, ਗੁਰਮੁਖ ਬਣ ਤੇ ਨਿਮਾਣਾ ਹੋ ਕੇ ਰਹਿ। ਅੰਤਰ ਅਗਿਆਨ ਹੂੰ ਬੁੱਧ ਹੈ, ਸੱਚ ਸ਼ਬਦ ਮਲ ਖੋਹ। ਅੰਤਰ ਅਗਿਆਨ ਹੈ, ਹੂੰ ਬੁੱਧ ਹੈ, ਹੂੰ ਵਾਲੀ ਬੁੱਧੀ ਹੋਵੇ, ਅੰਦਰ ਅਗਿਆਨ ਹੋਵੇ, ਸੱਚ ਸ਼ਬਦ ਮਲ ਖੋਹ, ਸੱਚੇ ਸ਼ਬਦ ਨਾਲ ਜੁੜ ਕੇ ਹੀ, ਸ਼ਬਦ ਦੇ ਰਾਹੀਂ ਹੀ ਇਹ ਆਪਣੇ ਅੰਦਰੋਂ ਹਉਮੈ ਹੰਕਾਰ ਦੀ ਮੈਲ ਲਾਹੀ ਜਾ ਸਕਦੀ ਹੈ। ਹੋਂ ਨਿਮਾਣਾ ਸਤਿਗੁਰ ਅੱਗੇ, ਮਤ ਕਿਛ ਆਪ ਲਖਾਵੇਂ। ਮਤੇ ਕੁਝ ਆਪਣਾ ਆਪ ਗੁਰੂ ਦੇ ਸਾਹਮਣੇ ਦੱਸਣਾ ਸ਼ੁਰੂ ਹੋ ਜਾਏ, ਮੈਂ ਇਹ ਪਾਤਸ਼ਾਹ, ਮੈਂ ਤੇਰੇ ਇੰਨੇ ਪਾਠ ਕਰਦਾ, ਇੰਨੇ ਸੁਖਮਨੀ ਕਰਦਾ, ਇੰਨੇ ਅਖੰਡ ਪਾਠ ਕੀਤੇ, ਮੈਂ ਤੇ ਇੱਕੋ ਚੌਕੜ ਵੀ ਪੂਰਾ ਅਖੰਡ ਪਾਠ ਕਰ ਜਾਂਦਾ। ਦੇਖੋ ਜੀ, ਅੱਜ ਕੱਲ੍ਹ ਇਹ ਵੀ ਮਸ਼ਹੂਰੀਆਂ ਚੱਲਦੀਆਂ ਪਈਆਂ ਨੇ, ਫੇਸਬੁੱਕ ਉੱਪਰ ਪਾ ਛੱਡਦੇ ਨੇ, ਇਹ ਬੀਬੀ ਜੀ ਨੇ, ਇਹ ਕਿਸੇ ਬੰਦੇ ਨੇ ਜੀ ਇੱਕੋ ਚੌਕੜੇ 'ਚ ਪੂਰਾ ਅਖੰਡ ਪਾਠ ਕਰ ਛੱਡਿਆ। ਉਹ ਦੱਸੋ ਮੈਨੂੰ, ਗੁਰੂ ਗ੍ਰੰਥ ਸਾਹਿਬ ਜੀ ਕਿਤੇ ਇਹੋ ਜਿਹਾ ਕੋਈ ਹਠ ਕਰ ਕਰਮ ਲਿਖਿਆ ਹੋਇਆ ਇਸ ਕਿਸਮ ਦੇ ਹੱਠੀ ਪਾਠ ਕਰਨੇ, ਨਾ ਖਾਣਾ ਨਾ ਪੀਣਾ ਨਾ, ਤੇ ਇੱਕ ਇੱਕੋ ਚੌਕੜੇ ਬਹਿ ਕੇ ਉਹ ਇਹ ਕੋਈ ਫਾਹ ਮੁਕਾਣਾ ਹੈਗੇ।
ਉਹ ਬਾਈ ਆਸਤੇ ਆਸਤੇ ਪੜ੍ਹੋ, ਮਜ਼ੇ ਨਾਲ ਪੜ੍ਹੋ, ਸਹਿਜੇ ਸਹਿਜੇ ਪੜ੍ਹੋ, ਸਵਾਦ ਲੈ ਕੇ ਪੜ੍ਹੋ। ਮੁਕਾਣ ਦਾ ਕੰਮ ਨਾ ਕਰੋ, ਬਾਣੀ ਪੜ੍ਹ ਕੇ ਮੁਕਾਣ ਦਾ ਕੰਮ ਨਾ ਕਰੋ। ਕੋਈ ਸਰੀਰ ਨੂੰ ਕਸ਼ਟ ਦੇਣ ਦੀ ਲੋੜ ਨਹੀਂ ਹੈ। ਉਹ ਰੱਬ ਦਾ ਸਰੀਰ ਹੈ, ਸਰੀਰ 'ਚ ਬੈਠਾ ਹੈ। ਸਰੀਰ ਨੂੰ ਕਸ਼ਟ ਦਿਆਂਗੇ, ਪਰੇਸ਼ਾਨ ਕਰਾਂਗੇ ਤੇ ਉਹ ਅੰਦਰ ਬੈਠਾ ਖੁਸ਼ ਹੋਏਗਾ ਕਿ? ਭੁੱਖੇ ਰਹੀਏ ਤਾਂ ਅੰਦਰਲਾ ਖੁਸ਼ ਹੋਏਗਾ? ਨੰਗੇ ਰਹੀਏ ਅੰਦਰਲਾ ਖੁਸ਼ ਹੋਏਗਾ? ਪਿਆਸੇ ਰਹੀਏ ਪ੍ਰਭੂ ਅੰਦਰ ਬੈਠਾ ਖੁਸ਼ ਹੋਏਗੀ ਉਹਦੀ ਜੋਤ? ਨਹੀਂ, ਐਸਾ ਕੁਝ ਨਹੀਂ ਹੈ। ਸਰੀਰ ਨਾਲ ਕੋਈ ਹਠਧਰਮੀ ਕਰਨ ਦੀ ਲੋੜ ਨਹੀਂ ਹੈ। ਨਿਮਰਤਾ ਸਹਿਤ ਆਰਾਮ ਨਾਲ, ਪਿਆਰ ਨਾਲ ਪਰਮਾਤਮਾ ਨਾਮ ਜਪੋ। ਹੋ ਨਿਮਾਣਾ ਸਤਿਗੁਰੂ ਅੱਗੇ, ਮਤ ਕਿਛ ਆਪ ਲਖਾਵੇਂ। ਆਪਣਾ ਆਪ ਨਾ ਲਖਾਂਦਾ ਫਿਰ। ਆਪਣੇ ਹੰਕਾਰ ਜਗਤ ਜਲਿਆ, ਮਤ ਤੂੰ ਆਪਣਾ ਆਪ ਗਵਾਵੇਂ। ਇਹ ਆਪਣੇ ਹੀ ਹੰਕਾਰ 'ਚ ਬੰਦਾ ਆਪ ਹੀ ਸੜਦਾ ਹੈ, ਆਪਣੇ ਲਈ ਟੋਆ ਆਪੇ ਹੀ ਖੱਟਦਾ ਹੈ। ਆਪਣੇ ਹੰਕਾਰ ਜਗਤ ਜਲਿਆ, ਮਤ ਤੂੰ ਆਪਣਾ ਆਪ ਗਵਾਵੇਂ, ਮਤੇ ਤੂੰ ਵੀ ਆਪਣਾ ਆਪ ਗਵਾ ਲਵੇਂ, ਇਸੇ ਕਿਸੇ ਵਿੱਚ ਗਰਕ ਹੋ ਜਾਵੇਂ। ਆਪਣਾ ਆਪਾ ਪਛਾਣ, ਬੜੀ ਉੱਚੀ ਸੁੱਚੀ ਆਤਮਾ ਅਵਸਥਾ ਹੈ ਤੇਰੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਕਿਵੇਂ ਨੀਵੇਂ ਪੱਧਰ ਦੀ ਸੋਚ ਵਾਲੇ ਪਾਸੇ ਕਿੱਧਰ ਤੁਰ ਪਏ? ਸਤਿਗੁਰੂ ਕੈ ਭਾਣੈ ਕਰੇ ਕਾਰ, ਸਤਿਗੁਰ ਕੈ ਭਾਣੈ ਲਾਗ ਰਹੋ। ਰੱਬ ਦੀ ਰਜ਼ਾ ਵਿੱਚ ਤੁਰ, ਰੱਬ ਦੇ ਭਾਣੇ ਹੁਕਮ ਵਿੱਚ ਤੁਰ, ਉਹਦੇ ਭਾਣੇ ਵਿੱਚ ਰਹਿ ਕੇ ਸਾਰੇ ਕੰਮ ਕਾਰ ਕਰ, ਜੋ ਤੇਰੇ ਕੋਲੋਂ ਉਹ ਕਰਵਾ ਰਿਹਾ ਹੈ। ਤੂੰ ਤੇ ਸੇਵਕ ਹੈ ਭਾਈ, ਤੂੰ ਤੇ ਉਸ ਪਰਮਾਤਮਾ ਦਾ ਇੱਕ ਇਨਸਟਰੂਮੈਂਟ ਹੈ। ਤੇਰੇ ਸਰੀਰ ਰਾਹੀਂ ਸੰਸਾਰ ਦੇ ਜਿਹੜੇ ਕੰਮ ਉਸਨੇ ਕਰਵਾਉਣੇ ਕਰਾ ਰਿਹਾ, ਤੂੰ ਕਾਹਦੇ ਮਾਣ ਫੁੰਡਿਆ ਫਿਰਦਾ ਹੈ? ਸਤਿਗੁਰ ਕੈ ਭਾਣੈ ਕਰੇ ਕਾਰ, ਗੁਰੂ ਦਾ ਹੁਕਮ ਸਮਝ ਕੇ ਜ਼ਿੰਦਗੀ ਦੀ ਕਾਰ ਕਮਾ। ਸਤਿਗੁਰ ਕੈ ਭਾਣੈ ਲਾਗ ਰਹੋ, ਭਾਣੇ ਨਾਲ ਲੱਗਿਆ ਰਹੋ। ਮਨ ਮਰਜ਼ੀ ਆਪਣਾ ਆਪ ਹਉਮੈ ਆਪਣੀ ਤਿਆਗ। ਇਉਂ ਕਹੈ ਨਾਨਕ ਆਪ ਛੱਡ ਸੁਖ ਪਾਵੇਂ, ਮਨ ਨਿਮਾਣਾ ਹੋਏ ਰਹੋ। ਇਹ ਹੈ ਤਰੀਕਾ ਕਿ ਮਨ ਨਿਮਾਣਾ ਹੋ ਕੇ ਰਹਿ ਤੇ ਫਿਰ ਆਪਣਾ ਆਪਾ ਆਪਣੇ ਆਪ ਨੂੰ ਤਿਆਗ, ਫਿਰ ਸੁਖ ਪਾਵੇਂ, ਫਿਰ ਤੂੰ ਸੁਖ ਦੀ ਪ੍ਰਾਪਤੀ ਕਰੇਗਾ। ਥਿਉ ਨਿਮਾਣਾ ਸਦ ਕੁਰਬਾਨਾ, ਸਗਲਾ ਆਪ ਮਿਟਾਈਐ। ਥਿਉ ਨਿਮਾਣਾ, ਨਿਮਾਣੇ ਹੋ ਜਾਈਏ, ਸਦ ਕੁਰਬਾਨਾ, ਸਦਾ ਆਪਣਾ ਆਪ ਕੁਰਬਾਨ ਕਰੀਏ ਸੰਸਾਰ ਦੇ ਸੁੱਖ ਪਿੱਛੇ, ਸੰਸਾਰ ਦੀ ਖੁਸ਼ੀ ਪਿੱਛੇ। ਸਗਲਾ ਆਪ ਮਿਟਾਈਐ, ਆਪਣਾ ਆਪ ਨੂੰ ਪੂਰਨ ਤੌਰ ਤੇ ਮਿਟਾ ਦੇ। ਮੈਂ ਕੁਝ ਹਾਂ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਅਵਸਥਾ ਆਪਣੀ ਬਣਾ ਲੈ ਵੀ ਤਨ ਉਹਦਾ, ਆਤਮਾ ਉਹਦੀ, ਮਨ ਉਹਦਾ, ਸਰੀਰਕ ਕਿਰਿਆਵਾਂ ਉਹਦੀ ਮਿਹਰ ਨਾਲ, ਤੇ ਮੈਂ ਮੈਂ ਕੀ ਬਣਾਇਆ? ਉਹ ਧੰਨ ਭਾਗ ਸੁਧਾ ਜਿਨ ਪ੍ਰਭ ਲੱਧਾ, ਹਮ ਤਿਸ ਪੈ ਆਪ ਵਿਚਾਇਆ। ਉਹ ਧੰਨ ਭਾਗ, ਉਹ ਹਨ ਭਾਗਾਂ ਵਾਲੇ, ਉਹ ਨਹੀਂ ਵੀ ਜਿਹਨਾਂ ਕੋਲ ਬੜੀਆਂ ਕੋਠੀਆਂ ਕਾਰਾਂ, ਬੜੇ ਉੱਚੇ ਰਤ- ਰੁਤਬੇ, ਲੀਡਰੀਆਂ ਬਲੀਡਰੀਆਂ ਮਿਲ ਗਈਆਂ। ਇਹ ਕੋਈ ਵੱਡੇ ਭਾਗਾਂ ਦੀ ਗੱਲ ਨਹੀਂ, ਸਾਰਾ ਕੁਝ ਇੱਥੇ ਹੀ ਧਰਿਆ ਰਹਿ ਜਾਂਦਾ। ਉਹ ਧੰਨ ਭਾਗ ਸੁਧਾ ਜਿਨ ਪ੍ਰਭ ਲੱਧਾ, ਹਮ ਤਿਸ ਪੈ ਆਪ ਵਿਚਾਇਆ। ਇਹ ਹੈ ਸੱਚਾ ਅੰਮ੍ਰਿਤ ਪ੍ਰਭੂ ਤੋਂ ਮਿਲਦਾ, ਸੱਚੀ ਸੁਧਾ ਮਿਲਦੀ ਹੈ। ਜਿਨ ਪ੍ਰਭ ਲੱਧਾ ਹਮ ਤਿਸ ਪੈ ਆਪ ਵਿਚਾਇਆ। ਜਿਸ ਪਰਮਾਤਮਾ ਤੋਂ ਇਹ ਚੀਜ਼ਾਂ ਲੱਭੀਆਂ ਨੇ, ਉਹਦੇ ਉੱਤੋਂ ਆਪਣਾ ਆਪ ਕੁਰਬਾਨ ਕਰੀਏ, ਹੰਕਾਰੀਏ ਨਾ। ਨਾਨਕ ਦੀਨ ਸ਼ਰਨ ਸੁਖ ਸਾਗਰ, ਰਾਖ ਲਾਜ ਅਪਣਾਇਆ। ਮੈਂ ਦੀਨ ਤੇਰੀ ਸ਼ਰਨ ਆਇਆ ਹਾਂ, ਮੇਰੀ ਲਾਜ ਰੱਖ ਲੈ, ਮੇਰੇ ਕੋਲੋਂ ਕੋਈ ਐਸੇ ਕਰਮ ਨਾ ਹੋਣ ਜਿਹੜੇ ਤੇਰੀ ਨਿਗਾਹ ਵਿੱਚ ਮੈਂ ਗਿਰ ਜਾਵਾਂ, ਮੈਂ ਨੀਵੇਂ ਪੱਧਰ ਦਾ ਹੋ ਜਾਵਾਂ, ਮੇਰਾ ਜੀਵਨ ਉੱਚਾ ਹੀ ਰੱਖ। ਹੋਏ ਨਿਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ, ਇਹ ਮੇਰੀ ਅਵਸਥਾ ਹੋਵੇ। ਨਿਮਾਣੇ ਗੁਰ ਮਾਨ ਹੈ, ਗੁਰ ਸਤਿਗੁਰ ਕਰੇ ਸ਼ਾਬਾਸ਼।
ਉਹ ਗੁਰੂ ਨਿਮਾਣਿਆਂ ਦਾ ਮਾਣ ਹੈ। ਤੇ ਜੇ ਅਸੀਂ ਮਾਣ ਹੁੰਦੇ ਵੀ ਨਿਮਾਣੇ ਹੋ ਕੇ ਰਹੀਏ ਤੇ ਫਿਰ ਗੁਰੂ ਸਤਿਗੁਰ ਕਰੇ ਸ਼ਾਬਾਸ਼, ਫਿਰ ਸ਼ਾਬਾਸ਼ੀ ਹੈ। ਮਾਣ ਹੁੰਦਿਆਂ ਫੁੰਡ ਜਾਈਏ ਤੇ ਮਾਣ ਨਾ ਹੋਵੇ ਤੇ ਇਨਸਾਨੀਅਤ ਤੋਂ ਵੀ ਗਿਰ ਜਾਈਏ, ਬਿਲਕੁਲ ਹੀ ਆਪਣੀ ਮਾਣ ਸਤਿਕਾਰ ਆਪਣੀ ਗਵਾ ਲਈਏ, ਆਪਣੀ ਇੱਜ਼ਤ ਪਤ ਵੀ ਗਵਾ ਲਈਏ। ਪੁਰਾਤਨ ਸਿੰਘ ਤੁਸੀਂ ਦੇਖੋ, ਗਰੀਬ ਹੁੰਦਿਆਂ ਤੇੜ ਇੱਕ ਕਛਹਿਰਾ ਹੈ ਤੇ ਇੱਕ ਚਾਦਰਾ ਹੈ, ਉਹਦੇ ਵਿੱਚ ਆਪਣੇ ਆਪ ਨੂੰ ਖਾਲਸਾ ਸ਼ਹਿਨਸ਼ਾਹ ਖੁਦ ਹੀ ਕੋ ਭਾਖਤ। ਨਾ ਤੇ ਸੰਸਾਰ ਦੇ ਕੋਈ ਮਾਣ ਸਤਿਕਾਰ ਨਾ ਮਿਲਣ, ਕੋਈ ਅਮੀਰੀਆਂ ਨਾ ਮਿਲਣ ਤੇ ਹੀਨ ਭਾਵ ਵਿੱਚ ਨਹੀਂ ਆਉਣਾ, ਤੇ ਜੇ ਮਿਲ ਜਾਣ ਤੇ ਹੰਕਾਰ ਵਿੱਚ ਨਹੀਂ ਆਉਣਾ। ਇਹ ਗੁਰਸਿੱਖੀ ਦੀ ਇਹ ਅਵਸਥਾ ਹੈ, ਪਰ ਇਹ ਮਿਲਦੀ ਹੈ ਗੁਰੂ ਦਰ ਤੇ ਆ ਕੇ, ਸ਼ਬਦ ਦੇ ਲੜ ਲੱਗ ਕੇ। ਚਰਨ ਕਮਲ ਕਾ ਆਸਰਾ ਦੂਜਾ ਨਹੀਂ ਠਾਉ, ਕੋਈ ਦੂਜੀ ਥਾਂ ਨਹੀਂ ਜੇ, ਚਰਨ ਕਮਲ ਦਾ ਆਸਰਾ ਲੈਣਾ ਹੀ ਪੈਣਾ ਹੈ। ਇਸ ਨੂੰ ਹੋਰ ਥਾਂ ਨਹੀਂ, ਸ਼ਬਦ ਲਾਗ ਸਵਾਰੀਆ। ਮੈਂ ਤਰ ਤੇਰੀ ਪਰਮ ਤੇਰੇ ਤਾਣ ਰਹਾਉ। ਮੈਂ ਤੇ ਪ੍ਰਮਾਤਮਾ ਤੇਰੀ ਤਰ ਹੈ, ਤੇਰਾ ਹੀ ਆਸਰਾ ਹੈ, ਤੇਰੇ ਭਰੋਸੇ ਹਾਂ, ਤੇਰਾ ਤਾਣ ਰਹਾਉ, ਤੇਰੀ ਬਖਸ਼ੀ ਤਾਕਤ ਨਾਲ ਹੀ ਤੇ ਮੈਂ ਰਹਿ ਰਿਹਾ, ਮੇਰੀ ਕਿਹੜੀ ਤਾਕਤ ਹੈ, ਮੇਰੀ ਕੀ ਪਾਇਆ ਹੈ। ਨਿਮਾਣਿਆ ਪ੍ਰਭ ਮਾਨ ਤੂੰ ਤੇਰਾ ਸੰਗ ਸਮਾਉ। ਇਹ ਪ੍ਰਭੂ ਤੂੰ ਤੇ ਨਿਮਾਣਿਆਂ ਦਾ ਮਾਣ ਹੈ, ਮੈਂ ਤੇ ਤੇਰੇ ਵਿੱਚ ਹੀ ਸਮਾ ਸਕਦਾ ਹਾਂ। ਇਹ ਹੀ ਮੈਨੂੰ ਫੱਬਦਾ ਹੈ, ਇਹ ਮੈਨੂੰ ਜੱਚਦਾ ਹੈ। ਤੋ ਇਹ ਵਿਸ਼ਾ ਅੱਜ ਅਸੀਂ ਲਿਆ ਹੈ, ਅਜੇ ਇੱਕ ਅੱਧਾ ਦਿਨ ਹੋਰ ਇਹ ਵਿਸ਼ਾ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।